ਬਾਬੇ ਆਦਮ ਨੇ ਸੇਵਾ ਕੀਤੀ ਤੇ ਉਹਦੇ ਘਰ ਵਾਲੀ ਨੇ ਕੀਤੀ। ਫੁਰਨਾ ਬਣਾ ਲਿਆ ਵੀ ਬਸ ਹੁਣ ਬੱਚਾ ਹੋਣਾ ਨੀਗਾ, ਜਿਹੜੀ ਜਾਇਦਾਦ ਹੈ ਉਹ ਗੁਰੂ ਦੇ ਲੇਖੇ ਲਾ ਦੇਣੀ ਹੈ, ਤੇ ਜਿੰਨਾ ਟਾਈਮ ਸਰੀਰ ਹੈ ਉਹਨਾਂ ਟਾਈਮ ਗੁਰੂ ਦੇ ਦਰਬਾਰ ਵਿੱਚ ਰਹਿ ਕੇ ਸੇਵਾ ਕਰਨੀ ਹੈ। ਕਰੀ ਗਏ, ਕਰੀ ਗਏ, ਕਰੀ ਗਏ। ਇੱਕ ਦਿਨ ਸਮਾਂ ਆ ਗਿਆ, ਮਾਘ ਦਾ ਮਹੀਨਾ, ਬਹੁਤ ਠੰਡ, ਮੀਂਹ ਦੀ ਮੀਂਹ ਪੈ ਰਿਹਾ ਹੈ, ਵਰਖਾ ਹੋ ਰਹੀ ਹੈ। ਸੰਗਤਾਂ, ਬੱਚੇ, ਗੁਰੂ ਪਾਤਸ਼ਾਹ ਨੇ ਬਚਨ ਕਰਤਾ ਸੀ, ਭਾਈ ਸੰਗਰਾਂਦ ਦੇ ਦਿਹਾੜੇ ਤੇ ਜਿਹੜਾ ਆਊਗਾ ਮੂੰਹੋਂ ਮੰਗੀਆਂ ਦਾਤਾਂ ਪਾਊਗਾ। ਆਖੋ ਪਿਆਰ ਨਾਲ ਸਤਨਾਮ
ਸ੍ਰੀ ਵਾਹਿਗੁਰੂ।
ਜਿਹੜਾ ਸੰਗਰਾਂਦ ਦੇ ਦਿਹਾੜੇ ਤੇ ਆਊ, ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਮੂੰਹੋਂ ਮੰਗੀਆਂ ਦਾਤਾਂ ਪਾਊ। ਤੇ ਸਮਾਂ ਆਇਆ, ਬਾਬਾ ਆਦਮ ਪਹਿਲਾਂ ਹੀ ਦਰਬਾਰ 'ਚ ਰਹਿੰਦਾ ਸੀ, ਇੱਛਾ ਖਤਮ ਹੋ ਗਈ ਸੀ ਵੀ ਬੱਚਾ ਹੋਣਾ ਨਹੀਂ। ਤੇ ਸਮਾਂ ਬਣਿਆ, ਰਾਤ ਨੂੰ ਠੰਡ ਦਾ ਟਾਈਮ, ਮਿੰਨੀ ਮਿੰਨੀ ਮੀਂਹ ਪੈ ਰਿਹਾ ਹੈ, ਲੰਗਰ 'ਚ ਬਾਲਣ ਭਿੱਜ ਗਿਆ ਤੇ ਲੰਗਰ ਤੋਂ ਬਾਅਦ ਆਪਦਾ ਇੱਕ ਥਾਂ ਤੇ ਬਾਲਣ ਇਕੱਠਾ ਕਰ ਕਰ ਰੱਖਿਆ ਹੋਇਆ ਸੀ। ਉਹ ਸੁੱਕਾ ਬਾਲਣ ਲਿਆਂਦਾ। ਸਾਰੀ ਰਾਤ ਦੋਨੇ ਪਤੀ ਪਤਨੀ ਜਿੱਥੇ ਜਿੱਥੇ ਸੰਗਤ ਬੈਠੀ ਸੀ ਧੂਣੀਆਂ ਲਾਤੀਆਂ ਪਰਕਰਮਾ 'ਚ। ਜਦੋਂ ਧੂਣੀਆਂ ਲਾਤੀਆਂ ਤੇ ਠੰਡ ਤੋਂ ਬਚਾਅ ਹੋਇਆ, ਚਲੋ ਸੇਵਾ ਸੰਪੂਰਨ ਹੋ ਗਈ। ਜਾਣੀ ਸੇਵਾ ਕਰੀ ਜਾਵੇ, ਕਰੀ ਜਾਵੇ, ਫਲ ਪਤਾ ਨਹੀਂ ਕਦੋਂ ਮਿਲਣਾ। ਬਾਰਾਂ ਸਾਲ ਬੰਦਾ ਬਚਨ ਮੰਨੀ ਜਾਵੇ, ਸੇਵਾ ਕਰੀ ਜਾਵੇ, ਇੱਕ ਦਿਨ ਆਉਣਾ ਇਹੋ ਜਿਹਾ ਬਚਨ ਹੋਊ, ਤੁਸੀਂ ਮੰਨ ਗਏ ਤਾਂ ਸਾਰਾ ਕੁਛ ਝੋਲੀ 'ਚ ਪੈ ਜੂ। ਬਾਰਾਂ ਸਾਲ ਸੇਵਾ ਕਰੀ ਹੈ, ਰੱਬ ਖੁਸ਼ ਹੋ ਗਿਆ, ਦਾਤ ਦੇਣੀ ਚਾਹੀ। ਤੇ ਗੁਰਮੁਖੋ, ਜੇ ਬਚਨ ਨਾ ਮੰਨਿਆ ਗਿਆ, ਸ਼ੰਕਿਆ ਬਣ ਗਈ ਵੀ ਇੰਨੇ ਟਾਈਮ ਦੀ ਸੇਵਾ ਕੀਤੀ, ਕਿਤੇ ਨਾ ਹੋ ਗਈ, ਫਿਰ ਸੇਵਾ ਦਾ ਫਲ ਨਹੀਂ ਮਿਲਦਾ। ਫਿਰ ਜਿਹੋ ਜਿਹਾ ਉਹੋ ਜਿਹਾ ਰਹਿ ਗਿਆ ਜੇ ਨਾ ਬਚਨ ਮੰਨਿਆ। ਤੇ ਸੰਗਤਾਂ ਦੀ ਸੇਵਾ ਕੀਤੀ ਬਾਬੇ ਆਦਮ ਨੇ ਠੰਡ ਦੇ ਵਿੱਚ, ਠੰਡ ਤੋਂ ਰਾਹਤ ਦਵਾਈ। ਸਵੇਰ ਨੂੰ ਗੁਰੂ ਪਾਤਸ਼ਾਹ ਨੇ ਦੇਖਿਆ, ਭਾਈ ਆ ਧੂਣੀਆਂ ਲੱਗੀਆਂ। ਕਹਿੰਦੇ ਜੀ ਬਾਬਾ ਆਦਮ ਨੇ ਸਾਰੀ ਰਾਤ ਸੰਗਤ ਦੀ ਸੇਵਾ ਕੀਤੀ। ਅੱਛਾ ਭਾਈ, ਬਾਲਣ ਕਿੱਥੋਂ ਲਿਆਂਦਾ? ਕਹਿੰਦੇ ਜੀ ਥੋੜਾ ਥੋੜਾ ਕਰਕੇ ਜਮ੍ਹਾਂ ਕਰਕੇ ਰੱਖਿਆ ਸੀ ਲੰਗਰਾਂ ਵਾਸਤੇ ਬਾਲਣ, ਉਹ ਲਿਆਂਦਾ ਚੱਕ ਕੇ।
ਸਾਰੀ ਸੰਗਤ ਨੇ ਆਰਾਮ ਕੀਤਾ, ਬਾਬੇ ਆਦਮ ਤੇ ਉਹਦੇ ਘਰ ਵਾਲੀ ਨੇ ਕੀਤਾ ਹੀ ਨਹੀਂ। ਸੱਦ ਲਈ ਦਰਬਾਰ 'ਚ, ਆਖਿਆ ਬਾਬਾ ਤੇਰੀ ਸੇਵਾ ਤੋਂ ਖੁਸ਼ ਹੈ, ਅੱਜ ਮੰਗ ਲੈ ਕੁਝ। ਉਹਨੇ ਕਿਹਾ ਉਮਰ ਵਡੇਰੀ ਹੋ ਗਈ, ਹੁਣ ਕੀ ਮੰਗੀਏ, ਚੰਗੀ ਨਹੀਂ ਲੱਗਦੀ। ਆਖਿਆ ਜੇ ਤੇਰੇ ਕੋਲੇ ਨਹੀਂ ਸਮਾਂ, ਤੂੰ ਆਪਦੇ ਘਰ ਵਾਲੀ ਨੂੰ ਬੁਲਾ ਲਾ, ਰਹਿ ਕਰ ਲਾ। ਸੱਦ ਲਿਆਇਆ, ਲਿਆ ਕੇ ਘਰ ਵਾਲੀ ਕਹਿੰਦੀ ਹੁਣ ਸਮਾਂ ਮੰਗ ਲਓ। ਤੇ ਗੁਰਮੁਖੋ, ਤੇ ਬੀਬੀ ਕਹਿਣ ਲੱਗੀ ਮਹਾਰਾਜ ਤੁਸੀਂ ਅੰਤਰਜਾਮੀ ਹੋ, ਕਿਰਪਾ ਕਰਕੇ ਦੁਨੀਆ ਤੇ ਨਾ ਰਹਿ ਜੇ, ਇਹੋ ਜਿਹੀ ਦਾਤ ਬਖਸ਼ ਦਿਓ, ਪੁੱਤਰ ਲਾ ਦਿਓ, ਜੜ ਲਾ ਦਿਓ। ਮਹਾਰਾਜ ਕਹਿੰਦੇ ਠੀਕ ਹੈ। ਧੰਨ ਗੁਰੂ ਪਾਤਸ਼ਾਹ ਗੁਰੂ ਰਾਮਦਾਸ ਸਾਹਿਬ ਮਹਾਰਾਜ ਨੇ ਕੀ ਕਿਰਪਾ ਕੀਤੀ, ਕਹਿੰਦੇ ਠੀਕ ਹੈ, ਤੁਹਾਡੇ ਕਰਮਾਂ 'ਚ ਤਾਂ ਪੁੱਤਰ ਨਹੀਂ ਸੀ, ਦੇਖੋ ਹੁਣ ਸੇਵਾ ਦਾ ਫਲ ਦੇਖਿਓ। ਕਹਿੰਦੇ ਤੁਹਾਡੀ ਸੇਵਾ ਤੇ ਖੁਸ਼ ਹੋ ਗਿਆ, ਬਚਨ ਕਰਤਾ ਜੋ ਮੰਗਣਾ ਮੰਗ ਲਓ। ਸਾਡੇ ਹਿੱਸੇ ਚਾਰ ਪੁੱਤਰ ਹੋਣੇ ਸੀ, ਸਾਡੇ ਹਿੱਸੇ 'ਚੋਂ ਇੱਕ ਪੁੱਤਰ ਤੁਹਾਡੀ ਝੋਲੀ ਪਾਇਆ। ਆਖੋ ਪਿਆਰ ਨਾਲ ਸਤਨਾਮ
ਸ੍ਰੀ ਵਾਹਿਗੁਰੂ।
ਇਹਨੂੰ ਕਹਿੰਦੇ ਮੇਰਾ ਗੁਰੂ ਭੰਨਨ ਘੜਨ ਸਮਰੱਥ। ਇਹ ਭੰਨਦਾ ਵੀ ਏ, ਘੜਦਾ ਵੀ ਏ, ਕੋਈ ਹੈ ਹੀ ਨਹੀਂ ਮੇਰੇ ਗੁਰੂ ਵਰਗਾ। ਇਸ ਕਰਕੇ ਸੇਵਾ ਤੇ ਸਿਮਰਨ ਨੂੰ ਮੁੱਖ ਬਣਾ ਲਓ, ਬਾਕੀ ਕੰਮਾਂ ਨੂੰ ਪਿੱਛੇ ਕਰ ਦਿਓ।